ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਇਨਕਮ ਟੈਕਸ ਵਾਲੇ ਆਉਣ, ਘਬਰਾਉਣ ਦੀ ਲੋੜ ਨਹੀਂ, ਇਹ ਤਰੱਕੀ ਦੀ ਨਿਸ਼ਾਨੀ ਆ। ਹਾਂ ਹਾਂ, 17 18 ਦੇ ਬਾਅਦ ਮੈਂ ਤਰੱਕੀ ਮੇਰੇ ਬਿਜ਼ਨਸ 'ਚ ਹੋਈ। ਮੈਂ ਕਿਹਾ ਯਾਰ ਮੇਰਾ ਕੋਈ ਕੰਮ ਤੇ ਇੱਥੇ ਹੈ ਨਹੀਂ, ਮੈਂ ਸੌਂ ਲਈਏ। ਮੈਂ ਕਿਹਾ ਜੀ ਤੁਹਾਨੂੰ ਕੋਈ ਇਤਰਾਜ਼ ਜੇ ਮੈਂ ਸੌਂ ਲਾਂ? ਕਹਿੰਦੇ ਕੋਈ ਇਤਰਾਜ਼ ਨਹੀਂ। ਕਹਿੰਦੇ ਬਟ ਗਾਰਡ ਤੇਰੇ ਸਰਾਣੇ ਬੈਠੂਗਾ। ਮੈਂ ਕਿਹਾ ਦੋ ਬਿਠਾ ਦਿਓ। ਔਰ ਮੈਂ 3 ਘੰਟੇ ਸੁੱਤਾ ਟਿਕਾ ਕੇ। ਉਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਆਪਣੇ ਫੋਨ ਦੇ ਦਿਓ। ਮੈਂ ਉਹਨਾਂ ਨੂੰ ਆਪਣਾ ਫੋਨ ਦੇ ਦਿੱਤਾ। ਸਾਰੇ ਘਰਾਂ 'ਚੋਂ ਉਹਨਾਂ ਨੇ ਫੋਨ ਇਕੱਠੇ ਇਕੱਠੇ ਕੀਤੇ ਤੇ ਮੈਂ ਬਾਹਰ ਨਿਕਲਿਆ ਤੇ ਰਾਣਾ ਇੰਦਰ ਪ੍ਰਤਾਪ ਕਹਿੰਦਾ ਪਾਪਾ ਤੁਸੀਂ ਆਪਣੇ ਕਮਰੇ 'ਚ ਜਾਓ, I will handle. ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਗੁੱਡ ਸਪਿਰਿਟ 'ਚ ਨੈਗੇਟਿਵਿਟੀ ਨੂੰ ਛੱਡਦੇ ਹੋਏ, ਕਈ ਦਫਾ ਨੈਗੇਟਿਵ ਪੱਤਰਕਾਰੀ ਹੁੰਦੀ ਨਾ, ਤੇ ਤੁਸੀਂ ਬਹੁਤ ਤਰੀਕੇ ਨਾਲ ਜੋ ਹੋਇਆ ਓਨਾ ਕੁ ਦਿਖਾਇਆ। ਹੁਣ ਜਿੱਦਾਂ ਜਿੱਦਾਂ ਮੇਰੇ ਤੋਂ ਪੁੱਛੋਗੇ ਮੈਂ ਵੀ ਸਾਫ਼-ਸਾਫ਼ ਤੁਹਾਨੂੰ ਦੱਸੂਗਾ ਕਿ ਕੀ ਕੀ ਹੋਇਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਮੀਡੀਆ ਦਾ। ਤੇ ਵੀਰ ਹੁਣ ਤੁਸੀਂ ਮੇਰੇ ਨਾਲ ਬੋਲੋ, ਫਿਰ ਮੇਰਾ ਸਵਾਲ। ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਪਾਰਟੀ ਦੀ ਆਪਣੀ ਲੀਡਰਸ਼ਿਪ ਦਾ, ਸੀਨੀਅਰ ਲੀਡਰਸ਼ਿਪ ਦਾ ਤੇ ਆਪਣੇ ਕੁਲੀਗਸ ਦਾ, ਜਿਹੜੇ ਕੰਸਰਨਡ ਸੀਗੇ ਕਿ ਵੀ ਰਾਣੇ ਦੇ ਘਰ 'ਚ ਰੇਡ ਪਈ ਆ, ਇਨਕਮ ਟੈਕਸ ਦੀ ਰੇਡ, ਨਾਂ ਬਹੁਤ ਵੱਡਾ। ਤੇ ਲੇਕਿਨ ਮੈਂ ਆਪਣੇ ਤਜਰਬੇ ਨਾਲ ਦੱਸਣਾ ਚਾਹੁੰਦਾ ਕਿ ਪਹਿਲੀ ਵਾਰ ਮੇਰੇ ਘਰ ਸਰਚ ਕਹਿੰਦੇ ਉਹਨੂੰ, ਰੇਡ ਕਹਿੰਦੇ ਆ, ਉਹ ਹੋਈ ਇਨਕਮ ਟੈਕਸ ਦੀ। 6 ਵਜੇ ਉਹ ਆ ਗਏ, 6:10 ਤੇ ਜਾਂ ਵਟਐਵਰ। ਮੈਂ ਤਿਆਰ ਹੋ ਰਿਹਾ ਸੀ। ਤਿਆਰ ਕਾਹਦੇ ਲਈ ਹੋ ਰਿਹਾ ਸੀ ਮੈਂ ਬਾਅਦ ਚ ਦੱਸਦਾ। ਤੇ ਉਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਆਪਣੇ ਫੋਨ ਦੇ ਦਿਓ। ਮੈਂ ਉਹਨਾਂ ਨੂੰ ਆਪਣਾ ਫੋਨ ਦੇ ਦਿੱਤਾ। ਸਾਰੇ ਘਰਾਂ 'ਚੋਂ ਉਹਨਾਂ ਨੇ ਫੋਨ ਇਕੱਠੇ ਇਕੱਠੇ ਕੀਤੇ ਤੇ ਮੈਂ ਬਾਹਰ ਨਿਕਲਿਆ ਤੇ ਰਾਣਾ ਇੰਦਰ ਪ੍ਰਤਾਪ ਕਹਿੰਦਾ ਪਾਪਾ ਤੁਸੀਂ ਆਪਣੇ ਕਮਰੇ 'ਚ ਜਾਓ, I will handle it. ਤੇ ਮੈਨੂੰ ਵੀ ਬੜਾ ਯਾਰ ਵਧੀਆ ਲੱਗਾ ਕਿ ਪੁੱਤ ਪਿਓ ਨੂੰ ਕਹੇ ਕਿ ਵੀ ਤੂੰ ਨਾ ਘਬਰਾ, ਮੈਂ ਹੈਗਾ। ਤੇ this is how it started. ਚਲੋ ਫਿਰ ਉਹਨੇ ਸਾਨੂੰ ਥੱਲੇ ਬੁਲਾਇਆ, ਅਸੀਂ ਕੱਪੜੇ ਕੁਪੜੇ ਪਾ ਕੇ ਥੱਲੇ ਗਏ, ਪੱਗ ਪੁੱਗ ਬੰਨ੍ਹ ਕੇ, ਜਿਹੜਾ ਪਟਕਾ ਹੁੰਦਾ। ਤੇ ਜਦੋਂ ਥੱਲੇ ਗਿਆ ਮੈਂ, ਮੇਰੇ ਉਹਨਾਂ ਨੇ ਸਾਈਨ ਕਰਾਏ ਕਿ ਅਸੀਂ ਇੰਨੇ ਵਜੇ ਨੋਟਿਸ ਦਿੰਦੇ ਆ। ਉਹ ਕਰੀਬ ਕਰੀਬ ਘੰਟੇ ਕੁ ਦਾ ਪ੍ਰੋਸੈਸ ਸੀ। ਤੇ ਮੈਂ ਕਿਹਾ ਯਾਰ ਮੇਰਾ ਕੋਈ ਕੰਮ ਤੇ ਇੱਥੇ ਹੈ ਨਹੀਂ, ਮੈਂ ਸੌਂ ਲਈਏ। ਮੈਂ ਕਿਹਾ ਜੀ ਤੁਹਾਨੂੰ ਕੋਈ ਇਤਰਾਜ਼ ਜੇ ਮੈਂ ਸੌਂ ਲਾਂ? ਕਹਿੰਦੇ ਕੋਈ ਇਤਰਾਜ਼ ਨਹੀਂ। ਤੇ ਕਹਿੰਦੇ ਬਟ ਗਾਰਡ ਤੇਰੇ ਸਰਾਣੇ ਬੈਠੂਗਾ। ਮੈਂ ਕਿਹਾ ਦੋ ਬਿਠਾ ਦਿਓ। ਔਰ ਮੈਂ 3 ਘੰਟੇ ਸੁੱਤਾ ਟਿਕਾ ਕੇ, ਹਾਂਜੀ, ਨੀਂਦ ਪੂਰੀ ਕੀਤੀ।
ਲੇਕਿਨ ਇੱਕ ਚੀਜ਼ ਮੈਂ ਦੇਖੀ ਆ ਕਿ ਪੁਰਾਣੇ ਜ਼ਮਾਨੇ ਵਾਂਗਰ ਇਨਕਮ ਟੈਕਸ ਵਾਲੇ ਆਉਂਦੇ ਸੀ, ਮਿਸਬਿਹੇਵ ਕਰਦੇ ਸੀ ਲੋਕਾਂ ਨਾਲ। ਇਹ ਜ਼ਮਾਨਾ ਬਦਲ ਗਿਆ। ਜ਼ਮਾਨੇ ਦੇ ਨਾਲ ਇਹਨਾਂ ਦੀਆਂ ਟੈਕਨੀਕਸ ਤੇ ਇਹਨਾਂ ਦਾ ਸਟਾਈਲ ਵੀ ਬਦਲ ਗਿਆ। They were well behaved, they were vigilant. ਸਵਾਲ ਪੁੱਛਦੇ ਸੀ, ਕੰਨ ਖੜ੍ਹੇ ਹੁੰਦੇ ਸੀ। ਮੈਂ ਦੇਖਦਾ ਇੱਕ ਦੋ ਥੋੜ੍ਹੀ ਥੋੜ੍ਹੀ ਬਹੁਤ ਦੇਰ ਮੈਂ ਬੈਠਾ, ਮੈਂ ਜ਼ਿਆਦਾ ਦੇਰ ਨਹੀਂ ਬੈਠਾ ਉਹਨਾਂ ਕੋਲ, but they were well behaved. ਮੇਰੀ ਉਹਨਾਂ ਨਾਲ ਕਿਸੇ ਨਾਲ ਕੋਈ ਗਿਲਾ ਨਹੀਂ। ਜੇ ਯਾਰ ਹੁਣ 5-6 ਹਜ਼ਾਰ ਕਰੋੜ ਦਾ ਕੰਮ ਕਰਾਂਗੇ ਤੇ ਇਨਕਮ ਟੈਕਸ ਵਾਲੇ ਤਾਂ ਆਉਣਾ ਹੀ ਆ। ਤੇ ਆਪਾਂ ਮੁੰਡੇ ਸਾਡੇ ਸਾਰੀ ਮਿਹਨਤ ਆ, ਫੈਮਿਲੀ ਓਨਡ ਬਿਜ਼ਨਸ ਆ, ਦਿਨ ਰਾਤ ਮਿਹਨਤ ਕਰੀਦੀ ਆ। ਔਰ ਇਹ 17-18 ਚ ਵੀ ਆਏ ਸੀ, ਆਏ ਦਫ਼ਤਰ ਸੀ। ਉਹਦੇ ਬਾਅਦ ਮੈਂ ਇੱਕ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਇਨਕਮ ਟੈਕਸ ਵਾਲੇ ਆਉਣ, ਘਬਰਾਉਣ ਦੀ ਲੋੜ ਨਹੀਂ, ਇਹ ਤਰੱਕੀ ਦੀ ਨਿਸ਼ਾਨੀ ਆ। ਹਾਂ, 17-18 ਦੇ ਬਾਅਦ ਮੈਂ ਤਰੱਕੀ ਮੇਰੇ ਬਿਜ਼ਨਸ 'ਚ ਹੋਈ ਔਰ ਮੈਂ ਤੁਹਾਨੂੰ ਇੱਕ ਗੱਲ ਗਰੰਟੀ ਨਾਲ ਕਹਿਣਾ ਕਿ ਹੁਣ ਹੋਰ ਹੋਣੀ ਆ, ਬਿਲਕੁਲ ਹੋਣੀ ਆ। ਇਹ ਲੱਛਣ ਹੁੰਦੇ ਆ ਤਰੱਕੀ ਦੇ। ਤੇ ਯਾਰ ਮੇਰੇ ਵਰਗੇ ਵੱਟਾਂ ਤੇ ਤੁਰਨ ਵਾਲੇ ਬੰਦਾ, ਖੇਤੀ ਭਾਵੇਂ ਜਿੱਡੀ ਵੱਡੀ ਮਰਜ਼ੀ ਮੈਂ ਕੀਤੀ ਹੋਵੇ, ਤੇ 35 ਜਗ੍ਹਾ 'ਚ ਯਾਰ ਉਹਦੇ ਰੇਡ ਹੋਵੇ, ਮੈਂ ਕਿਹੜਾ ਅੰਬਾਨੀ ਆ, 35 ਜਗ੍ਹਾ ਰੇਡ ਹੋਈ, ਕਿਤੇ ਉਹਨਾਂ ਨੂੰ ਕੁਝ ਮਿਲਿਆ ਨਹੀਂ।
ਸਿੰਪਟਮ।
And they tried their best and that is their right. ਆਪਾਂ ਗਿਲਾ ਮੰਨੀਏ ਕਿ ਜੀ ਉਹਨਾਂ ਨੇ ਆਹ ਮੰਗਿਆ, ਉਹ ਮੰਗਿਆ, ਕਾਗਜ਼ ਮੰਗਣੇ ਹੀ ਆ। ਤੇ ਜੋ ਕਾਗਜ਼ ਜਿੰਨੇ ਅਸੀਂ ਦੇ ਸਕਦੇ ਸੀ, ਅਸੀਂ ਦਿੱਤੇ।